ਥਾਣਾ ਕੱਚਾ ਪੱਕਾ ਦੇ ਅਧੀਨ ਕੱਚਾ ਪੱਕਾ ਦੇ ਨਜ਼ਦੀਕ ਹੀ ਜਿਹੜਾ ਹੈ, ਉੱਥੇ ਦੋ ਸ਼ਰਾਰਤੀ ਅਨਸਰ ਜਿਹੜੇ ਆ ਕਾਬੂ ਕੀਤੇ ਗਏ, ਜਿਨ੍ਹਾਂ ਦੇ ਕੋਲੋਂ ਬੱਤੀ ਬੋਰ ਅਤੇ ਤਿੰਨ ਜਿੰਦਾ ਕਾ- ਅ, ਜਿਹੜੇ ਆ ਉਹ ਕਾਰਤੂਸ ਬਰਾਮਦ ਹੋਏ ਆ। ਜੀ ਹਾਂ, ਲੋਕਾਂ ਦੇ ਕੋਲੋਂ ਲੁੱਟਾਂ ਖੋਹਾਂ ਜਿਹੜੀਆਂ ਕਰਨ ਵਾਲੇ ਅਨਸਰਾਂ ਦੇ ਪੰਜਾਬ ਪੁਲਿਸ ਤਰਨਤਾਰਨ ਨੂੰ ਜਿਹੜੀ ਆ ਉਹ ਕਾਮਯਾਬੀ ਮਿਲੀ ਹੈ। ਮੇਰੇ ਨਾਲ ਐਸਐਚਓ ਕੱਚਾ ਪੱਕਾ ਅਮਰੀਕ ਸਿੰਘ ਜੀ ਮੌਜੂਦ ਨੇ, ਤਾਂ ਗੱਲਬਾਤ ਕਰ ਰਹੇ ਨੇ ਕਿ ਕੀ ਪੁਲਿਸ ਨੂੰ ਕਾਮਯਾਬੀ ਮਿਲੀ। ਅੱਜ ਤਰਨਤਾਰਨ ਵਿਖੇ ਐਸਐਸਪੀ ਗੌਰਵ ਤੁਰਾ ਜੀ, ਮਾਣਯੋਗ ਐਸਐਸਪੀ ਸ਼੍ਰੀ ਗੌਰਵ ਤੁਰਾ ਦੀ ਅਗਵਾਈ ਦੇ ਵਿੱਚ ਜਿਹੜੀ ਹੈ ਅੱਜ ਕਾਨਫਰੰਸ ਹੋਈ ਹੈ, ਤਾਂ ਮੇਰੇ ਨਾਲ ਐਸਐਚਓ ਕੱਚਾ ਪੱਕਾ ਅਮਰੀਕ ਸਿੰਘ ਜੀ ਉੱਥੋਂ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ।
Thank you, ਧੰਨਵਾਦ ਜੀ ਤੁਹਾਨੂੰ।
ਸਰ, ਕੀ ਹੈ ਪੂਰਾ ਮਾਮਲਾ ਅ, ਜਿਹੜਾ ਦੋ ਬਾਈਕ ਸਵਾਰਾਂ ਦੇ ਵੱਲੋਂ ਲੁੱਟ ਖੋਹ ਕੀਤੀ ਗਈ ਸੀ ਤਾਂ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਫੜਨ ਦੇ ਵਿੱਚ ਕਾਮਯਾਬ ਹੋਈ ਹੈ? ਹਾਂਜੀ ਸਰ, ਕੀ ਹੈ ਮਾਮਲਾ ਜੀ ਪੂਰਾ?
ਮਿਤੀ ਉੱਨੀ ਅੱਠ ਵੀਹ ਸੌ ਚੌਵੀ ਨੂੰ ਗੁਰਪ੍ਰੀਤ ਸਿੰਘ ਗੋਪੀ, ਜਿਹੜਾ ਆਪਣੇ ਮਾੜੀ ਗੌਰ ਸਿੰਘ ਦਾ, ਉਹਨੇ ਕ੍ਰਿਕਟ ਮੈਚ ਖੇਡ ਕੇ ਤੇ ਵਾ- ਕੱਚੇ ਪੱਕੇ ਤੋਂ ਵਾਪਸ ਜਾ ਰਿਹਾ ਸੀ ਆਪਣੇ ਯਾਰ ਦੋਸਤ ਨਾਲ ਜਰਮਨਜੀਤ ਨਾਲ।
ਜੀ ਜੀ ਜੀ।
ਤੇ ਕੱਚੇ ਪੱਕੇ ਲਾਗੇ ਹੀ ਪੰਪ ਲਾਗੇ ਉਹਨਾਂ ਨਾਲ ਅਹ, ਤਿੰਨ ਜਣੇ ਆਏ ਮੋਟਰਸਾਈਕਲ ਤੇ ਜਿਨ੍ਹਾਂ ਦਾ ਮੋਟਰਸਾਈਕਲ ਰੋਕ ਤੇ ਦਾ ਮੋਟਰਸਾਈਕਲ ਖੋਹ ਲਿਆ ਪਿਸਟਲ ਦੀ ਨੋਕ ਤੇ ਡਰਾਵਾ ਦੇ ਕੇ।
ਜੀ। ਜੀ। ਜੀ।
ਤੇ ਬਾਅਦ ਚ ਪਰਚਾ ਦਰਜ ਕੀਤਾ ਮ- ਮੁਕੱਦਮਾ ਨੰਬਰ ਤੀਹ ਉੱਨੀ ਅੱਠ ਚੌਵੀ, ਜੁਰਮ ਤਿੰਨ ਸੌ ਚਾਰ ਦੋ ਬੀਐਨਐਸ ਐਸ।
ਜੀ। ਜੀ।
ਮੁੜ ਕੇ ਅਸੀਂ ਆਪਣੇ ਟੈਕਨੀਕਲ ਤਰੀਕੇ ਦੇ ਮਾਨਯੋਗ ਐਸਐਸਪੀ ਸਾਹਿਬ ਗੌਰਵ ਤੂਰਾ ਦੀਆਂ ਹਦਾਇਤਾਂ ਅਨੁਸਾਰ ਤੇ ਖੁਫੀਆ ਏਜੰਸੀਆਂ ਦਾ ਦੋਸ਼ੀਆਂ ਨੂੰ ਟਰੇਸ ਕਰਕੇ ਤੇ ਦੋ ਦੋਸ਼ੀ ਗ੍ਰਿਫਤਾਰ ਕਰ ਲਏ।
ਜੀ। ਜੀ।
ਇੱਕ ਜਗਪ੍ਰੀਤ ਸਿੰਘ, ਜਿਹਦੇ ਕੋਲੋਂ ਪਿਸਟਲ ਰਿਕਵਰ ਕੀਤਾ, ਵਾਸੀ ਅ, ਕਾਜੀਕੋਟ ਰੋਡ ਤਰਨਤਾਰਨ ਦਾ।
ਜੀ।
ਦੂਜਾ ਵਰਿੰਦਰ ਸਿੰਘ ਆਪਣੇ ਪੰਡੋਰੀ ਗੋਲੇ ਦਾ।
ਜੀ।
ਦੋਵਾਂ ਨੂੰ ਗ੍ਰਿਫਤਾਰ ਕਰਕੇ ਪੇਸ਼ ਕਰਕੇ ਪੇਸ਼ ਅਦਾਲਤ ਕੀਤਾ ਜਾ ਰਿਹਾ ਤੇ ਰਿਮਾਂਡ ਹਾਸਲ ਕਰਕੇ ਤੇ ਅਗਲੀ ਕਾਰਵਾਈ ਜਿਹੜੀ ਕੀਤੀ ਹੈ। ਇੱਕ ਦੋਸ਼ੀ ਰਹਿੰਦਾ ਹੈ ਦੋ- ਗ੍ਰਿਫਤਾਰ ਕਰਨ ਵਾਲਾ।
ਜੀ। ਜੀ ਸਰ, ਅ, ਪੁੱਛਗਿੱਛ ਤੋਂ ਕੀ ਜਿਹੜਾ ਹੈ ਪੁਲਿਸ ਦੇ ਕੋਲ ਹੋਰ ਵੀ ਜਿਹੜਾ ਕੁਝ ਇਹਨਾਂ ਸ਼ਰਾਰਤੀ ਅਨਸਰਾਂ ਬਾਰੇ ਇਨਫੋਰਮੇਸ਼ਨ ਮਿਲ ਸਕਦੀ ਹੈ ਜਾਂ ਕਿਵੇਂ ਵੇਖਦੇ ਹੋ?
ਉਹ ਰਿਮਾਂਡ ਤੇ ਗਾਂਹ ਪੁੱਛਗਿੱਛ ਕਰਾਂਗੇ, ਗਾਂਹ ਜਿਹੜੀ ਵੀ ਗੱਲ ਸਾਹਮਣੇ ਉਹ ਤੁਹਾਨੂੰ ਸ਼ੇਅਰ ਕੀਤੀ ਜਾਊਗੀ ਜੀ।
ਜੀ ਜੀ ਸਰ, ਅ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ? ਲੋਕਾਂ ਦੇ ਵਿੱਚ ਵੀ ਕਾਫੀ ਸਹਿਮ ਦਾ ਮਾਹੌਲ ਰਹਿੰਦਾ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ, ਕਿਉਂਕਿ ਇਹ ਜਿਹੜਾ ਬਾਰਡਰ ਬੈਲਟ ਹੈ, ਇੱਥੇ ਤਾਂ ਲਗਾਤਾਰ ਲੁੱਟਾਂ ਖੋਹਾਂ ਹੁਣ ਤਾਂ ਸ਼ਹਿਰਾਂ ਦੇ ਵਿੱਚ ਵੀ ਹੋ ਰਹੀਆਂ, ਤਾਂ ਪੁਲਿਸ ਵੱਲੋਂ ਕਿਹੋ ਜਿਹੀ ਮੁਸਤੈਦੀ ਚੱਲ ਰਹੀ ਹੈ, ਡਿਊਟੀ ਕਿਵੇਂ ਚੱਲ ਰਹੀ ਹੈ ਨਾਲ ਦੇ?
ਅਸੀਂ ਚੌਵੀ ਘੰਟੇ ਲੋਕਾਂ ਨਾਲ ਹੈ, ਪਬਲਿਕ ਨੂੰ ਅਵੇਅਰ ਕਰਦੇ ਹਾਂ ਵੀ ਜਦੋਂ ਵੀ ਤੁਹਾਨੂੰ ਕੋਈ ਕੋਈ ਗੱਲਬਾਤ ਹੁੰਦੀ ਹੈ, ਸਾਨੂੰ ਇਨਫੋਰਮੇਸ਼ਨ ਦਿਓ।
ਜੀ।
ਅਸੀਂ ਨਾਲ ਹੈ ਚੌਵੀ ਘੰਟੇ, ਗਸ਼ਤ ਪੈਟਰੋਲਿੰਗ ਸਾਰੀ ਸਭ ਨਾਕੇ ਲਾ ਕੇ ਮਾੜੇ ਅਨਸਰਾਂ ਚੈਕਿੰਗ ਕਰਕੇ ਅਸੀਂ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਦੇ ਹਾਂ ਜੀ।
ਜੀ। ਜੀ। ਸੀਨੀਅਰ ਅਫਸਰਾਂ ਦਾ ਅਤੇ ਜੂਨੀਅਰ ਅਫਸਰਾਂ ਦਾ ਸਹਿਯੋਗ ਕਿਹੋ ਜਿਹਾ ਮਿਲ ਰਿਹਾ ਹੈ ਤੁਹਾਨੂੰ?
ਬਹੁਤ ਵਧੀਆ ਮਿਲਿਆ ਸੀਨੀਅਰ ਅਫਸਰਾਂ ਦਾ ਤੇ ਜੂਨੀਅਰ ਅਫਸਰਾਂ ਦਾ ਬਹੁਤ ਵਧੀਆ ਸਹਿਯੋਗ ਮਿਲਿਆ ਜੀ।
ਜੀ। ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਵੀ ਬਹੁਤ ਬਹੁਤ ਧੰਨਵਾਦ ਜੀ।
Thank you, ਧੰਨਵਾਦ ਜੀ, ਧੰਨਵਾਦ।
ਸੋ ਇਹ ਸਨ ਐਸਐਚਓ ਕੱਚਾ ਪੱਕਾ ਤੋਂ ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਕਾਮਯਾਬ ਹੋਏ ਨੇ।
ਕੁਝ ਸ਼ਰਾਰਤੀ ਅਨਸਰਾਂ ਨੂੰ ਕਾਬੂ ਕਰਨ ਦੇ ਵਿੱਚ। ਤਾਂ ਸਕਰੀਨ ਦੇ ਉੱਪਰ ਵੀ ਤੁਸੀਂ ਵੇਖ ਰਹੇ ਹੋਗੇ ਕਿ ਅੱਜ ਮਾਣਯੋਗ ਐਸਐਸਪੀ ਸ਼੍ਰੀ ਗੌਰਵ ਤੁਰਾ ਜੀ, ਉਹਨਾਂ ਨੇ ਵੀ ਦੱਸ ਕਾਨਫਰੰਸ ਦੇ ਰਾਹੀਂ ਜਿਹੜਾ ਹੈ ਉਹ ਪ੍ਰੈਸ ਨੂੰ ਬਰੀਫ ਕੀਤਾ ਹੈ, ਤਾਂ ਮਾੜੇ ਅਨਸਰਾਂ ਨੂੰ ਇੱਕ ਚੇਤਾਵਨੀ ਵੀ ਦਿੱਤੀ ਹੈ ਕਿ ਤੁਸੀਂ ਜਿਹੜਾ ਹੈ, ਉਹਨਾਂ ਨੇ ਮਾੜੇ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੀ ਪੁਲਿਸ ਵੱਲੋਂ ਮੁਸਤੈਦੀ ਵਿਖਾ ਕੇ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।